ਇਸ ਕਰਕੇ ਤੁਹਾਨੂੰ ਅਪੀਲ ਆ, ਬੇਨਤੀ ਹੈ, ਤੇ ਇੱਥੇ ਮੈਂ ਅਪੀਲ ਕਰੂੰਗਾ ਵੀ ਜੇ ਅੱਜ ਵੀ ਨਹੀਂ ਉੱਠੇ, ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ 'ਚ ਬੰਦ ਹੈ, ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ ਉੱਨੀ ਇੱਕੀ ਹੋ ਗਈ, ਕੋਈ ਨੁਕਸਾਨ ਹੋ ਗਿਆ ਜਾਨੀ ਮਾਲੀ, ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ, ਭੋਗਾਂ ਤੇ ਇਕੱਠ ਕਰਨੇ, ਬਰਸ਼ੀਆਂ ਦੇ ਇਕੱਠ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਨੇ ਫਤਿਹਗੜ੍ਹ ਸਾਹਿਬ ਵਾਰਸ Punjab ਦੇ ਜਥੇਬੰਦੀ ਬਣਾਈ ਸੀ, ਕਿੰਨਾ ਬੰਦਾ ਪਹੁੰਚਿਆ ਪਤਾ? ਢਾਈ ਸੌ। ਜਿੱਦੇ ਦੀਪ ਸਿੱਧੂ ਦੀ ਮੌਤ ਹੁੰਦੀ ਹੈ, ਸੰਸਕਾਰ ਤੇ ਕਿੰਨਾ ਬੰਦਾ ਪਹੁੰਚਿਆ? ਢਾਈ ਲੱਖ। ਇਹਦਾ ਮਤਲਬ ਬੰਦੇ ਦੇ ਜਾਣ ਤੋਂ ਬਾਅਦ ਹੀ ਇਕੱਠ ਕਰਨਾ। ਹੁਣ ਤੁਸੀਂ ਸੋਚ ਲਿਓ, ਘਰਾਂ 'ਚ ਬਹਿਣਾ, ਮਗਰੋਂ ਇਕੱਠ ਕਰਨਾ ਕਿ ਪਹਿਲਾਂ ਇਕੱਠੇ ਹੋਣਾ? ਹੁਣ ਇਹ ਤਾਂ ਜਿੰਨੇ ਬੰਦੇ ਸਾਡੇ ਬੈਠੇ ਆ, ਸਿੰਘ ਬੈਠੇ ਆ, ਉਹਦਾ ਇੱਕ ਗੱਲ ਤੇ ਖੜੇ ਆ ਵੀ ਜਾਂ ਸਾਡੀਆਂ ਲਾਸ਼ਾਂ Punjab ਜਾਣਗੀਆਂ ਤੇ ਜਾਂ ਅਸੀਂ Punjab ਜਾਵਾਂਗੇ। ਹੁਣ ਆਪਾਂ Punjab ਉਹਨਾਂ ਦੀਆਂ ਲਾਸ਼ਾਂ ਲਿਆਉਣੀਆਂ ਨੇ ਕਿ ਜਿਉਂਦਿਆਂ ਨੂੰ ਲੈ ਕੇ ਆਉਣਾ, ਇਹ ਤੈਅ ਤੁਸੀਂ ਕਰਨਾ। ਦੁੱਖ ਦੀ ਗੱਲ ਆ, ਮੈਨੂੰ ਬਾਈ ਡਾਕਟਰ ਸਾਹਿਬ ਨੇ ਦੱਸਿਆ ਉਦੋਂ ਨੇ ਸਾਹਿਬ ਨੇ ਕਹਿੰਦੇ ਬਾਈ ਅੰਮ੍ਰਿਤਸਰ ਦੇ ਵਿੱਚੋਂ ਜੇ ਆਪਾਂ ਗੱਲ ਕਰਗੇ, ਲੋਕਲ ਬੰਦੇ ਬਹੁਤ ਘੱਟ ਆਏ, ਦੂਰੋਂ ਦੂਰੋਂ ਆ ਗਏ ਹਲੇ ਚੱਲ ਕੇ। ਮਾਝਾ ਹਮੇਸ਼ਾ ਸੰਘਰਸ਼ਾਂ ਦਾ, ਜੰਗਾਂ ਯੁੱਧਾਂ ਦਾ ਗੜ੍ਹ ਰਿਹਾ। ਮਾਝੇ ਵਾਲੋ ਤੁਹਾਨੂੰ ਅਪੀਲ ਕਰਦਾ, ਇੱਥੇ ਜ਼ੋਰ ਵੱਧ ਤੋਂ ਵੱਧ ਲਾਓ ਬਾਈ। ਤੇ ਅਪੀਲ ਆ ਸਟੇਟ ਸੈਕਟਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਈ ਮੁੱਦਿਆਂ ਤੋਂ ਆਸੇ-ਪਾਸੇ ਨਾ ਜਾਣ ਦਿਓ ਗੱਲ। ਕਈ ਵਾਰੀ ਆਪਾਂ ਸਾਰੇ ਤਰ੍ਹਾਂ ਦੇ ਬੰਦੇ ਇੱਥੇ ਆਏ ਹੁੰਦੇ ਆ ਮੋਰਚੇ 'ਚ, ਉਹ ਕਿਸੇ ਦੇ ਗੱਲ ਕੋਈ ਬੰਦੇ ਦੇ ਦਿਲ ਨੂੰ ਲੱਗਦੀ ਆ, ਠੇਸ ਪਹੁੰਚਦੀ ਆ, ਉਹ ਠੀਕ ਨਹੀਂ ਹੁੰਦਾ। ਤੁਸੀਂ ਸਾਰੇ ਆਪਾਂ ਪਿਆਰ ਨਾਲ ਮਿਲ ਕੇ ਬੈਠ ਕੇ ਵਿਚਾਰ ਕੇ ਸਾਂਝੀਆਂ ਗੱਲਾਂ ਹੋਣ। ਆਪਣਾ ਸਿਰਫ ਤੇ ਸਿਰਫ ਜਿਹੜਾ ਮੁੱਦਾ ਇਹੀ ਕੇਂਦਰਿਤ ਹੋਣਾ ਚਾਹੀਦਾ, ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਬੈਠੇ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਤੇ ਦੂਜਾ ਜਿਹੜੇ ਸਾਡੇ ਬੰਦੀ ਸਿੰਘ ਡਿਬਰੂਗੜ੍ਹ ਬੈਠੇ ਆ, ਇਹ ਕਿਸੇ ਵੀ ਕੀਮਤ ਦੇ ਉੱਤੇ Punjab ਲੈ ਕੇ ਆਉਣੇ ਆ। ਤੁਸੀਂ ਕੋਈ ਜਥੇਬੰਦਕ ਤੌਰ ਦੇ ਉੱਤੇ ਕੋਈ ਕਮੇਟੀ ਬਣਾਈ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਪ੍ਰੋਗਰਾਮ ਦਿੱਤਾ ਜਾਵੇ, ਵੱਡੇ ਇਕੱਠ ਦੀ ਕਾਲ ਦਿਓ। Punjab ਪੱਧਰ ਦੇ ਵਿੱਚ ਅਸੀਂ ਵੀ ਜਾਵਾਂਗੇ, ਅਸੀਂ ਪਿੰਡ ਪਿੰਡ ਜਾਵਾਂਗੇ। ਲੈ ਮੈਂ ਇੱਥੇ ਰਹਿ ਪੈਂਦਾ ਸੀ, ਮਾਝੇ ਦੇ ਜਿੰਨੇ ਪਿੰਡ ਅਸੀਂ ਜਾਣ ਨੂੰ ਤਿਆਰ ਆ ਉਹਨਾਂ 'ਚ ਵੀ ਬਾਈ ਆਓ ਇਕੱਠੇ ਹੋ ਕੇ ਆਪਾਂ ਅੰਮ੍ਰਿਤਸਰ ਇਕੱਠੇ ਹੋਣਾ ਜਾਂ ਕਿਤੇ ਵੀ ਆਪਾਂ ਇਕੱਠੇ ਹੋਣਾ। ਤੁਹਾਡੇ ਇਕੱਠ ਨੇ, ਤੁਹਾਡੀ ਤਾਕਤ ਨੇ ਸਰਕਾਰ ਝੁਕਾਉਣੀ ਹੈ। ਕਈ ਗਿਲਾ ਕਰਦੇ ਆ ਕਿ ਬਾਈ ਭਾਨੇ ਵਾਲੀ ਵਾਰੀ ਇੰਨਾ ਇਕੱਠ ਕਰ ਲਿਆ, ਹੁਣ ਕਿਉਂ ਨਹੀਂ?
ਭਾਨੇ ਬਾਰੇ ਬਾਈ ਮੈਂ ਪੰਦਰਾਂ ਦਿਨ ਪਿੰਡਾਂ 'ਚ ਫਿਰਦਾ ਰਿਹਾ, ਲੋਕਾਂ ਨੂੰ ਅਪੀਲਾਂ ਕਰਦਾ ਰਿਹਾ, ਤਾਂ ਲੋਕ ਨੌਜਵਾਨ ਖਾਸ ਤੌਰ ਤੇ ਉੱਠ ਕੇ ਉਦੋਂ ਵੱਡੀ ਗਿਣਤੀ 'ਚ ਆਏ, ਰੋਕਾਂ ਤੋੜ ਕੇ ਆਏ ਆ, ਪੁਲਿਸ ਦਾ ਸਰਕਾਰ ਦਾ ਡਰ ਕੱਢ ਕੇ ਆਇਆ ਦਿਲਾਂ 'ਚੋਂ, ਤੇ ਤਾਂ ਭਾਨਾ ਤੁਹਾਡੇ ਵਿੱਚ ਆ। ਤੇ ਨਹੀਂ ਜੋ ਭਾਨੇ ਨਾਲ ਕਰ ਰਹੇ ਸੀ ਭੁੱਲ ਜਾਂਦੇ ਸੀ, ਭਾਨਾ ਦੋ ਤਿੰਨ ਸਾਲ ਬਾਹਰ ਆ ਜਾਂਦਾ। ਹੁਣ ਜੇ ਆਪਾਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ Punjab ਲਿਆਉਣਾ, ਐਨ ਐਸ ਏ ਤੜਵਾਉਣੀ ਹੈ, ਤਾਂ ਬਾਈ ਇਹੀ ਕੰਮ ਕਰਨਾ ਪੈਣਾ। ਜਿੰਨੇ ਸਾਡੇ ਇੱਥੇ ਕੋਈ ਪ੍ਰਚਾਰਕ ਭਰਾ ਹੈਗੇ ਆ, ਉਹਨਾਂ ਨੂੰ ਅਪੀਲ ਕਰਦਾ ਬਈ ਪਿੰਡੋਂ ਪਿੰਡੀ ਜਾਓ, ਲਾਮ ਬੰਦ ਕਰੋ ਲੋਕਾਂ ਨੂੰ, ਜਗਾਓ ਲੋਕਾਂ ਨੂੰ, ਕਾਫਲੇ ਬੰਨ ਕੇ ਪਿੰਡਾਂ ਦੇ ਵਿੱਚੋਂ ਵਹੀਰਾਂ ਕੱਟ ਕੇ ਆਪਣੇ ਸਾਧਨਾਂ ਦੇ ਉੱਤੇ ਇੱਥੇ ਪਹੁੰਚੋ। ਜਿਵੇਂ ਜਿਵੇਂ ਇੱਥੇ ਇਕੱਠ ਵਧੂ, ਮੇਰੀ ਗੱਲ ਯਾਦ ਰੱਖਿਓ, ਤਿਵੇਂ ਤਿਵੇਂ ਸਰਕਾਰ ਨੇ ਤੁਹਾਨੂੰ ਸੁਨੇਹੇ ਭੇਜਣੇ ਆ। ਅਗਲਾ ਤੁਹਾਡਾ ਵਜਨ ਦੇਖਦਾ। ਅੱਜ ਮੀਟਿੰਗ ਕੀਤੀ, ਜਿੰਨੇ ਬੰਦੀ ਸਿੰਘ ਹੈ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਆ। ਖੁਦ Punjab ਦਾ ਮੁੱਖ ਮੰਤਰੀ ਨਹੀਂ ਮੀਟਿੰਗ ਕਰਨ ਆਇਆ, ਗ੍ਰਹਿ ਸਕੱਤਰ ਨਾਲ ਮੀਟਿੰਗ ਕਰਾਤੀ ਜੀ, ਉਹਨੇ ਮਿੱਠੀ ਗੋਲੀ ਦੇ ਕੇ ਮੋੜਤਾ ਵੀ ਕੋਈ ਗੱਲ ਨਹੀਂ, ਤੇਰਾਂ ਅਪ੍ਰੈਲ ਨੂੰ ਛੱਡ ਦਿਆਂਗੇ, ਤੇਰਾਂ ਅਪ੍ਰੈਲ ਨੂੰ Punjab ਭੇਜ ਦਿਆਂਗੇ। ਤੇਰਾਂ ਅਪ੍ਰੈਲ ਤਾਂ ਬਾਈ ਦੋ ਮਹੀਨੇ ਪਏ ਆ। ਸਾਡੇ ਬੰਦਿਆਂ ਦੀ ਹਾਲਤ ਅੱਜ ਬਹੁਤ ਨਾਜ਼ੁਕ ਹੈ। ਤੇਰਾਂ ਅਪ੍ਰੈਲ ਕਦੋਂ ਆਈ? ਤੇ ਮੀਡੀਆ ਖਬਰ ਪਤਾ ਕੀ ਚਲਾ ਰਿਹਾ ਹੈ? ਸਹਿਮਤੀ ਬਣ ਗਈ ਜੀ, ਬੰਦੀ ਸਿੰਘ Punjab ਭੇਜੇ ਜਾਣਗੇ। ਮੀਡੀਆ ਵੀ ਇੱਕ ਵਰਤਾਂਤ ਕਰਦਾ ਵੀ ਲੋਕਾਂ ਦਾ ਇਕੱਠ ਨਾ ਹੋਵੇ। ਸੋ ਇਸ ਕਰਕੇ ਸਾਨੂੰ ਸਾਰੇ ਪਾਸੋਂ ਸੁਚੇਤ ਰਹਿਣ ਦੀ ਲੋੜ ਹੈ, ਚੁਕੰਨੇ ਰਹਿਣ ਦੀ ਲੋੜ ਹੈ। ਮੀਡੀਆ ਵੀ ਇਹਨਾਂ ਦਾ, ਇਹਨਾਂ ਦੇ ਬੰਦੇ ਵੀ ਛੱਡੇ ਹੋਏ ਨੇ, ਇਹਨਾਂ ਦੇ IT cell ਵੀ ਬਹੁਤ ਮਜ਼ਬੂਤ ਹੈ। ਥੱਲੇ ਉਹ ਟਿੱਪਣੀਆਂ ਇਹੋ ਜਿਹੀਆਂ ਕਰਦੇ ਆ, ਸਾਡੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਹਾਂ ਯਾਰ ਗੱਲ ਤਾਂ ਸਹੀ ਹੈ। ਹੁਣ ਇਹਨਾਂ ਦੀਆਂ ਹਜ਼ਾਰਾਂ ਫੇਕ ਆਈਡੀਆਂ ਨੇ ਜਿਹਦੇ ਨਾਲ ਇੱਕ ਮਾਹੌਲ ਸਿਰਜ ਦਿੰਦੇ ਆ। ਮੰਨ ਲਓ ਕਿਸੇ ਵੀਡੀਓ ਦੇ ਥੱਲੇ ਦੋ ਤਿੰਨ ਸੌ ਟਿੱਪਣੀ ਇੱਕੋ ਹੀ ਤਰ੍ਹਾਂ ਦੀ ਆ ਜਾਂਦੀ ਹੈ, ਥੱਲੇ ਸਹੀ ਬੰਦਾ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਵੀ ਅੱਛਾ ਗੱਲ ਹੈ, ਇਹ ਵਰਤਾਂਤ ਨੂੰ ਤੋੜਨ ਦੀ ਲੋੜ ਆ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਬਾਈ ਆਹ ਗੱਲ ਨਹੀਂ ਬਣਨੀ ਜਿਵੇਂ ਆਪਾਂ ਇੰਨੇ ਕੁ ਬੈਠੇ ਆ। ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ, ਦੱਸਿਆ ਇੱਥੇ ਕੁਝ ਸਿੰਘਾਂ ਨੇ, ਕਹਿੰਦੇ ਜਿੱਦੇ ਅਸੀਂ ਗੁਰੂ ਘਰਾਂ ਦੇ ਵਿੱਚ ਹੋਕੇ ਦੇਣ ਗਏ ਆ, ਬੇਨਤੀਆਂ ਕਰਨ ਗਏ ਆ ਇੱਥੇ ਇਕੱਠ ਦੇ ਲਈ, ਪੁਲਿਸ ਨੇ ਕਈ ਗੁਰੂ ਘਰਾਂ ਦੇ ਗ੍ਰੰਥੀ ਵੀ ਫੜ ਲਏ ਆ, ਇੱਥੇ ਬੈਠਣ ਵੀ ਨਹੀਂ ਦੇ ਰਹੇ ਸੀ, ਇੱਥੇ ਬੜੀ ਫੋਰਸ ਲਾਈ ਸੀ। ਹੁਣ ਇੱਥੇ ਜੇ ਆਪਣਾ ਇਕੱਠ ਘਟਦਾ, ਮੇਰੀ ਗੱਲ ਯਾਦ ਰੱਖਿਓ, ਜਿਹੜੇ ਅੰਦਰ ਬੰਦ ਆ ਉਹਨਾਂ ਨੂੰ ਚੱਕ ਕੇ ਹਸਪਤਾਲ ਲੈ ਜਾਣਗੇ, ਧੱਕੇ ਦੇ ਨਾਲ ਗਲੂਕੋਜ਼ ਲਾ ਦੇਣਗੇ, ਹੱਥਕੜੀਆਂ ਲਾ ਕੇ ਬੰਨ੍ਹ ਕੇ ਹੱਥ ਪੈਰ, ਤੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰ ਬੈਠੇ ਆ ਭੁੱਖ ਹੜਤਾਲ ਤੇ, ਇਹਨਾਂ ਨੂੰ ਵੀ ਚੱਕ ਕੇ ਹਸਪਤਾਲਾਂ 'ਚ ਲੈ ਜਾਣਗੇ। ਇਹ ਤੁਹਾਡੇ ਨਿਰਭਰ ਕਰਦਾ ਵੀ ਤੁਸੀਂ ਇੱਥੇ ਮੋਰਚਾ ਕਿਵੇਂ ਆਪਾਂ ਕਾਮਯਾਬ ਕਰਨਾ, ਕਿਵੇਂ ਆਪਣੀ ਤਾਕਤ ਵਧਾਉਣੀ ਹੈ। ਤੇ ਬਾਈ ਰੋਜ਼ ਡਿਊਟੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਇੱਥੇ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ। ਜੇ ਚਾਹੁੰਦੇ ਆ ਕਿ ਸਾਡੀ ਜਿਹੜੀ ਆਵਾਜ਼ ਬਣੇ ਨੇ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਲੜ ਰਹੇ ਨੇ, ਲੜੇ ਨੇ, ਅੱਜ ਵੀ ਜੇਲ੍ਹਾਂ 'ਚ ਬੈਠੇ ਕਸ਼ਟ ਝੱਲ ਰਹੇ ਨੇ, ਉਹਨਾਂ ਨੂੰ ਬਚਾਉਣ ਲਈ ਸਾਡਾ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਯਾਦ ਰੱਖਿਓ ਬਾਈ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਸੇ ਬੰਦੇ ਨੇ ਵੀ ਸਾਡੇ ਅੱਗੇ ਲੱਗ ਕੇ ਗੱਲ ਨਹੀਂ ਕਰਨੀ, ਕੋਈ ਅਗਵਾਈ ਨਹੀਂ ਕਰਨੀ, ਕੋਈ ਆਪਣੀ ਆਵਾਜ਼ ਨਹੀਂ ਬੁਲੰਦ ਕਰਨੀ, ਕਿਉਂਕਿ ਇਹੀ ਹੋਣਾ ਵੀ ਯਾਰ ਮੁੜ ਕੇ ਕੋਈ ਪੁੱਛਦਾ ਤਾਂ ਹੈ ਨਹੀਂ। ਮੈਂ ਲਾਂਭਾ ਨਹੀਂ ਦਿੰਦਾ ਤੇ ਨਾ ਮੈਂ ਇਹ ਅਹਿਸਾਨ ਜਤਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਜਿਹੜਾ ਇਨਸਾਨ, ਜਿਹੜਾ ਬੰਦਾ ਲੜ ਰਿਹਾ, ਉਹ ਆਪਣੇ ਲੋਕਾਂ ਦੇ ਅਹਿਸਾਨ ਕਰਨ ਲਈ ਲੜ ਰਿਹਾ। ਬੰਦਾ ਆਪਣੇ ਕੌਮੀ ਫਰਜ਼ ਨਿਭਾਉਂਦਾ ਹੈ। ਇਨਸਾਨ ਹੈ ਜਿਹੜਾ ਆਪਣੇ ਦਰਦ ਨੂੰ ਲੈ ਕੇ ਚੱਲਦਾ, ਆਪਣੀ ਤੜਫ ਨੂੰ ਲੈ ਕੇ ਚੱਲਦਾ, ਆਪਣੀਆਂ ਅਣਖਾਂ ਗੈਰਤਾਂ ਕਰਕੇ ਬੰਦੇ ਚੱਲਦੇ ਆ, ਉਹ ਕਦੇ ਅਹਿਸਾਨ ਨਹੀਂ ਕਰਦੇ ਹੁੰਦੇ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਯਾਰ, ਜਿਹੜੇ ਸਾਡੀ ਆਵਾਜ਼ ਬਣੇ ਆ, ਅਸੀਂ ਅੱਜ ਉਹਨਾਂ ਦੀ ਆਵਾਜ਼ ਬਣੇ। ਸੋ ਧੰਨਵਾਦ ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ। ਅਸੀਂ ਤੁਹਾਡੇ ਕੋਲੇ ਆ, ਬੈਠ ਕੇ ਆਪਾਂ ਵਿਚਾਰਾਂ ਵੀ ਸਾਂਝੀਆਂ ਕਰਦੇ ਵੀ ਆਉਣ ਵਾਲਾ ਆਪਾਂ ਰਣਨੀਤੀ ਜਿਹੜੀ ਉਹ ਕਿਵੇਂ ਘੜਨੀ ਹੈ। ਹੁਣ ਆਪਾਂ ਜੈਕਾਰੇ ਵੀ ਲਾਵਾਂਗੇ ਤੇ ਨਾਅਰੇ ਵੀ ਲਾਵਾਂਗੇ, ਬੁਲੰਦ ਆਵਾਜ਼ ਦੇ ਵਿੱਚ ਜਵਾਬ ਦੇਣਾ, ਉਸ ਤਰੀਕੇ ਦੇ ਨਾਲ ਪਤਾ ਲੱਗੇ ਕਿ ਹਾਂ ਲੋਕਾਂ 'ਚ ਜੋਸ਼ ਵੀ ਹੈਗਾ। ਆਪਾਂ ਬੁਝੇ ਜੇ ਰਹਿੰਦੇ ਆ, ਕਈ ਵਾਰੀ ਗੱਲਾਂ ਜਾਂ ਆਪਸ ਵਿੱਚ ਗੱਲਾਂ ਬਾਤਾਂ ਕਰੀ ਜਾਂਦੇ ਆ, ਮੋਬਾਈਲ ਤੇ ਟਿਕ ਟਿਕ ਜੀ ਕਰੀ ਜਾਂਦੇ ਰਹਿੰਦੇ ਆ। ਸੋ ਸਾਰੇ ਮੇਰੇ ਵੱਲ ਧਿਆਨ ਦੇ ਕੇ ਐਨ ਐਸ ਏ ਖਤਮ ਕਰਾ ਕੇ ਰਹਾਂਗੇ, ਬੰਦੀ ਸਿੰਘ Punjab ਲਿਆ ਕੇ ਰਹਾਂਗੇ, ਐਨ ਐਸ ਏ ਖਤਮ ਕਰਾ ਕੇ ਰਹਾਂਗੇ, ਬੰਦੀ ਸਿੰਘ Punjab ਲਿਆ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।